ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸੋਨੇ ਦੀ ਕੀਮਤਾਂ ਦੇ ਬਾਰੇ, ਕਿਉਂਕਿ ਜਦੋਂ ਤੋਂ ਅਮਰੀਕਾ ਦੇ ਵਿੱਚ ਟਰੰਪ ਪ੍ਰਸ਼ਾਸਨ ਨੇ ਆਪਦੀ ਸਰਕਾਰ ਬਣਾਈ ਆ, ਅਮਰੀਕਾ ਦੀ ਜਿਹੜਾ ਰਾਸ਼ਟਰਪਤੀ ਹੋਂਦ ਵਿੱਚ ਆਇਆ, ਉਦੋਂ ਤੋਂ ਲਗਾਤਾਰ ਜਿਹੜੀਆਂ ਸੋਨੇ ਦੀਆਂ ਕੀਮਤਾਂ ਉਹ ਵਧੀਆਂ ਨੇ ਤੇ ਆਰਥਿਕ ਸਰਵੇਖਣ ਦੇ ਅਨੁਸਾਰ ਰੁਪਈਏ ਦੀ ਕੀਮਤ ਜਿਹੜੀ ਉਹ ਘਟੀ ਆ। ਸੋਨਾ ਕਦੋਂ ਕਿੰਨਾ ਸੀ, ਕਿੰਨੇ ਸਾਲਾਂ ਬਾਅਦ ਅੱਪ ਗਿਆ ਤੇ ਸੋਨਿਆ ਜਿਹੜਾ ਆਮ ਜਿਹੜੇ ਸਾਡੇ ਮਤਲਬ ਬਜਟ ਦੇ ਵਿੱਚ ਆਮ ਪਰਿਵਾਰਾਂ ਦੇ ਜਿਹੜੇ ਅਸੀਂ ਲੋਕ ਹਾਂ, ਕੀ ਸਾਨੂੰ ਇਹਨੂੰ ਖਰੀਦਣਾ ਚਾਹੀਦਾ ਜਾਂ ਨਹੀਂ, ਇਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਸੋਨੇ ਦੀ ਜਿਹੜੀ ਕੀਮਤ 1944 ਤੋਂ ਲੈ ਕੇ 2025 ਤੱਕ ਇਹਦਾ ਕੀ ਕੁਛ ਲੇਖਾ ਜੋਖਾ ਰਿਹਾ। ਦੇਖੋ ਜੀ, 1944 ਦੇ ਵਿੱਚ ਮਹਿਜ ਇੱਧਰ ਮੂਹਰੇ ਵੀ 44 ਆ ਤੇ ਪਿੱਛੇ ਵੀ 44 ਆ, ਸਿਰਫ 44 ਰੁਪਈਏ ਜਿਹੜਾ ਰੇਟ ਆ ਉਹ ਸੋਨੇ ਦਾ ਹੁੰਦਾ ਸੀ। ਤੁਸੀਂ ਦੇਖ ਲਓ, ਇੱਕ ਸਮਾਂ ਅਜਿਹਾ ਹੁੰਦਾ ਸੀ। ਅੱਛਾ, 44 ਤੋਂ 47 ਤੱਕ 4 ਸਾਲਾਂ ਦੇ ਵਿੱਚ ਰੇਟ ਇਹ ਡਬਲ ਹੋ ਗਿਆ, 88 ਰੁਪਈਏ 60 ਪੈਸੇ ਤੇ ਪਹੁੰਚ ਗਿਆ। ਉਸ ਤੋਂ ਬਾਅਦ 1964 ਤੋਂ ਬਾਅਦ ਫਿਰ ਇਹ ਜਿਹੜਾ ਥੋੜ੍ਹਾ ਜਿਹਾ ਫਾਲ ਡਾਊਨ ਹੋ ਰਿਹਾ, 63 ਰੁਪਈਏ 25 ਪੈਸੇ ਤੇ ਆ ਗਿਆ। ਫਿਰ ਇੱਕਦਮ ਹੀ ਜਿਹੜਾ ਇਹਨੇ ਜੰਪ ਮਾਰਿਆ 1970 ਦੇ ਵਿੱਚ 184 ਤੇ, 184 ਰੁਪਈਏ ਤੇ। 184 ਤੋਂ ਬਾਅਦ 1975 ਦੇ ਵਿੱਚ 540 ਰੁਪਈਏ ਤੇ ਹੋ ਗਿਆ। 1980 ਦੇ ਵਿੱਚ 1333 ਤੇ ਜਾ ਵੜਿਆ ਤੇ 1985 ਦੇ ਵਿੱਚ ਜੇ ਆਪਾਂ 13 ਦੂਣਾ 26 ਕਰੀਏ ਤਾਂ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਵੀ 2130 ਤਕਰੀਬਨ ਫਿਰ ਜਿਹੜਾ ਇਹ ਡਬਲ ਹੋ ਗਿਆ। 85 ਤੋਂ 90 ਦੇ ਵਿੱਚ ਅਗਲੇ 5 ਸਾਲਾਂ ਦੇ ਵਿੱਚ 3200 ਰੁਪਈਏ ਤੇ ਜਾ ਵੜਿਆ ਜੀ। ਫਿਰ ਆ ਜਾਓ ਅਗਲੇ 5 ਸਾਲਾਂ ਦੇ ਵਿੱਚ 95, 95 ਦੇ ਵਿੱਚ 4680 ਰੁਪਈਏ ਦੇ ਉੱਪਰ ਸੋਨੇ ਦੀ ਜਿਹੜੀ ਕੀਮਤ ਉਹ ਹੋ ਗਈ। ਫਿਰ 2000 ਆਉਂਦਾ, 2000 ਦੇ ਵਿੱਚ 4400 ਦੇ ਉੱਪਰ ਜਾ ਵੜਦਾ। 2005 ਦੇ ਵਿੱਚ ਸਿੱਧਾ ਹੀ 4400 ਤੋਂ ਜਿਹੜਾ ਸੋਨਾ ਜੰਪ ਮਾਰਦਾ 7000 ਤੇ ਜਾ ਵੜਦਾ ਤੇ 2010 ਦੇ ਵਿੱਚ 18,500, ਸੱਤ ਹੀ ਇੱਕ ਹੀ। ਤੁਸੀਂ ਦੇਖੋ ਕਿੰਨੀਆਂ ਵੱਡੀ ਪੱਧਰ ਤੇ ਜਿਹੜੀਆਂ ਇਹਦੀਆਂ ਕੀਮਤਾਂ ਜਿਹੜੀਆਂ ਵਧੀਆਂ ਨੇ। ਫਿਰ ਆ ਜਾਓ ਜੀ 2015 ਦੇ ਵਿੱਚ 26,343, 2017 ਦੇ ਵਿੱਚ 29,667 ਰੁਪਈਏ ਤੇ ਜਾ ਵੜਿਆ ਜੀ। ਫਿਰ 2019 ਦੇ ਵਿੱਚ ਆ ਜਾਓ ਜੀ, 17 ਤੋਂ 19 ਦੇ ਵਿੱਚ 48,000, 35,220 ਰੁਪਈਏ, 2020 ਦੇ ਵਿੱਚ 48,651 ਰੁਪਈਏ, 2021 ਦੇ ਵਿੱਚ ਫਿਰ 48,720 ਰੁਪਈਏ, ਯਾਨੀ ਇੱਕ ਸਾਲ ਦੇ ਵਿੱਚ ਇਹਦੇ ਵਿੱਚ ਕੋਈ ਵਿਸ਼ੇਸ਼ ਤੌਰ ਤੇ ਜਿਹੜੀ ਸੋਨੇ ਦੀ ਕੀਮਤ ਦੇ ਵਿੱਚ ਵਾਧਾ ਨਹੀਂ ਹੋਇਆ। ਫਿਰ ਤੁਸੀਂ ਉਸ ਤੋਂ ਬਾਅਦ ਆ ਜਾਓ ਜੀ 22 ਦੇ ਵਿੱਚ, ਸਿੱਧਾ ਹੀ 48 ਤੋਂ 52,670 ਰੁਪਈਏ ਦੇ ਉੱਪਰ ਇਹਦੀਆਂ ਕੀਮਤਾਂ ਜਾ ਵੜੀਆਂ।
ਫਿਰ ਆ ਜਾਓ ਜੀ 2024 ਦੇ ਵਿੱਚ ਸਿੱਧਾ ਹੀ ਜਿਹੜਾ ਹੈਗਾ ਇਹ 52 ਤੋਂ 80,000 ਰੁਪਈਏ 'ਤੇ ਜਾ ਵੜਿਆ ਤੇ ਅੱਜ ਦੇ ਸਮੇਂ ਇਹਦੀ ਜਿਹੜੀ ਕੀਮਤ ਨੇੜੇ ਤੇੜੇ 88,000 ਰੁਪਈਏ। ਜਾਣੀ ਜਿਹੜੇ ਵਿਸ਼ਲੇਸ਼ਕ ਆ ਜਾਂ ਇਸ ਸੋਨੇ ਦੇ ਉੱਪਰ, ਗੋਲਡ ਦੇ ਉੱਪਰ ਕੰਮ ਕਰਦੇ ਆ ਜਾਂ ਜਿਹੜੇ ਟਰੇਡਰ ਆ, ਉਹਨਾਂ ਦਾ ਮੰਨਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੋਨੇ ਦੀਆਂ ਕੀਮਤਾਂ ਦੇ ਵਿੱਚ ਹੋਰ ਇਜ਼ਾਫਾ ਹੋਊਗਾ ਜੇ ਰੁਪਈਏ ਦੀ ਕੀਮਤ ਘਟਦੀ ਹੈ, ਕਿਉਂਕਿ ਇੱਕੋ ਇੱਕ ਦੁਨੀਆ ਦੀ ਇਹ ਧਾਤ ਆ ਜਿਹਦੇ ਉੱਪਰ ਪੈਸਾ ਲਾਇਆ ਜਾ ਸਕਦਾ, ਸੇਫ ਆ, ਠੀਕ ਆ। ਪਰ ਹੁਣ ਗੱਲ ਇਹ ਹੈ ਕਿ ਇੱਕ ਆਮ ਬੰਦਾ ਇੰਨਾ ਪੈਸਾ ਲਾਊਗਾ ਕਿੱਥੋਂ, ਕਿਉਂਕਿ ਲੱਖ ਰੁਪਈਏ ਦੇ ਕਰੀਬ ਜਿਹੜਾ ਇਹ 10 ਗ੍ਰਾਮ ਹੈਗਾ ਹੈ। ਇਸ ਕਰਕੇ ਸਾਡੀ ਆਪ ਦਾ ਜਿਹੜਾ ਐਨਾਲਿਸਿਸ ਆ, ਉਹਦੇ ਮੁਤਾਬਕ ਇਹੀ ਸਲਾਹ ਵੀ ਜੇ ਕੋਈ ਇਹਨੂੰ ਪਰਚੇਜ ਕਰ ਸਕਦਾ ਤਾਂ ਆਪਣੀ ਟੋਟਲ ਇਨਵੈਸਟਮੈਂਟ ਦਾ 20% ਆ ਜਿਹੜਾ ਉਹ ਇਹਦੇ ਵਿੱਚ ਉਹ ਪਾ ਸਕਦਾ। ਮੰਨ ਲਓ ਜੇ ਕਿਸੇ ਨੇ ਲੱਖ ਰੁਪਈਆ ਲਾਉਣਾ ਤਾਂ 20,000 ਛੋਟੇ ਲੈਵਲ ਦੇ ਵਿੱਚ ਮਿਲੀਗ੍ਰਾਮਾਂ ਦੇ ਵਿੱਚ ਉਹਨੂੰ ਖਰੀਦ ਸਕਦਾ। ਕੁੱਲ ਮਿਲਾ ਕੇ ਜਿਹੜਾ ਸੋਨਾ ਏ, ਸਿਆਣੇ ਕਹਿੰਦੇ ਆ ਵੀ ਕਦੇ ਵੀ ਇਹ ਸੈੱਲ ਨਹੀਂ ਹੁੰਦਾ, ਜਿਹੜਾ ਹੈਗਾ ਹਮੇਸ਼ਾ ਬਾਏ ਹੁੰਦਾ ਤੇ ਬਾਏ ਦੇ ਵਿੱਚ ਹੀ ਇਹ ਹਮੇਸ਼ਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਵੱਧਦਾ ਆਇਆ ਤੇ ਇਹ ਵੀ ਹੋ ਸਕਦਾ ਵੀ ਕਿਸੇ ਸਮੇਂ ਇਹ 2-2, 3-3 ਲੱਖ ਰੁਪਈਏ ਤੱਕ ਵੀ ਜਾਣ ਦੀ ਇਹਦੀ ਸੰਭਾਵਨਾ ਹੈ। ਇਹ ਸਾਰਾ ਅਸੀਂ ਯਾਰ ਸੋਨੇ ਦਾ ਹੁਣ ਤੱਕ ਦਾ ਜਿਹੜਾ ਐਨਾਲਿਸਿਸ ਤੁਹਾਡੇ ਸਾਹਮਣੇ ਕੀਤਾ। ਵੀਡੀਓ ਨੂੰ ਬਹੁਤ ਵਧੀਆ ਢੰਗ ਦੇ ਨਾਲ ਦੁਬਾਰਾ ਫੇਰ ਇੱਕ ਵਾਰੀ ਟਾਈਮ ਕੱਢ ਕੇ ਵੇਖਿਓ, ਸੁਣਿਓ, ਚੰਗੀ ਲੱਗੀ ਤਾਂ ਇਹ ਜਿਹੜੀ ਵੀਡੀਓ ਹੋਰਾਂ ਦੇ ਨਾਲ ਵੀ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਬੰਦਾ ਥੋੜ੍ਹੇ ਥੋੜ੍ਹੇ ਪੈਸੇ ਕੱਢ ਕੇ, ਜਿਹੜਾ ਮਿਡਲ ਵਰਗ ਆ, ਆਮ ਵਰਗ ਆ, ਉਹ ਸੋਨੇ 'ਤੇ ਆਪਦੀ ਇਨਵੈਸਟਮੈਂਟ ਕਰਦਾ। ਤੇ ਕੁੱਲ ਮਿਲਾ ਕੇ ਅਸੀਂ ਇਹੀ ਕਹਿ ਸਕਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੋਨਾ ਬਾਈ ਕੀਤਾ ਜਾ ਸਕਦਾ, ਕੋਈ ਬਹੁਤਾ ਘਾਟੇ ਦਾ ਸੌਦਾ ਹੈ ਨਹੀਂ ਗਾ। ਪਰ ਕਰਨਾ ਕਿਵੇਂ ਆ, ਕਿਉਂਕਿ ਇੰਨੇ ਇਕੱਠੇ ਪੈਸੇ ਨਹੀਂ ਹੁੰਦੇ, ਤਾਂ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਵੀ ਜਿਹੜੇ ਆਮ ਲੋਕ ਆ ਇਹਦੇ ਵਿੱਚ ਪੈਸਾ ਉਹ ਲਾ ਸਕਦੇ ਆ। ਇਹ ਸੀ ਸਾਰਾ ਹੁਣ ਤੱਕ ਦਾ ਸੋਨੇ ਦਾ ਐਨਾਲਿਸਿਸ। ਸੋਨੇ ਦੀ ਕੀਮਤ 1944 ਤੋਂ ਲੈ ਕੇ 1925 ਤੱਕ ਕੀ ਰਹੀ ਆ, 1944 ਤੋਂ 47, ਫਿਰ 64, 70, 75, 80, 1985, 90 ਦੇ ਵਿੱਚ ਇਹ ਸਾਰਾ ਕੁਝ ਤੁਹਾਡੇ ਸਾਹਮਣੇ ਜਿਹੜਾ ਅਸੀਂ ਲੈ ਕੇ ਆਂਦਾ। ਜਾਣੀ ਵੱਡਾ ਇਜ਼ਾਫਾ ਜਿਹੜਾ ਹੋਇਆ 2022 ਤੋਂ ਬਾਅਦ, 21, 22 ਤੋਂ ਲੈ ਕੇ ਫਿਰ ਸੋਨੇ ਨੇ ਇੱਕਦਮ ਜਿਹੜੀ ਛਾਲ ਮਾਰੀ ਹੈ ਤੇ ਬਹੁਤ ਵੱਡਾ ਜਿਹੜਾ ਇਹਨੇ ਜੰਪ ਕੀਤਾ, ਇਹਦਾ ਗ੍ਰਾਫ ਜਿਹੜਾ ਉੱਪਰ ਤੱਕ ਗਿਆ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।